ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਆਟੇ ਅਤੇ ਗੁੜ ਦੇ ਬਿਲਕੁਲ ਸਹੀ ਨਾਪ ਨਾਲ ਗੁਲਗੁਲੇ। 2 ਕੱਪ ਅਸੀਂ ਕਣਕ ਦਾ ਆਟਾ ਛਾਣ ਕੇ ਲੈਣਾ ਹੈ, 1 ਕੱਪ ਗੁੜ ਨੂੰ ਤੋੜ ਕੇ ਲਵਾਂਗੇ, ਅੱਧਾ ਚਮਚ ਬੇਕਿੰਗ ਪਾਊਡਰ ਲਵਾਂਗੇ, 1 ਚਮਚ ਅਸੀਂ ਸੌਂਫ ਦਾ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਗੁੜ ਨੂੰ ਘੋਲ ਕੇ ਤਿਆਰ ਕਰਾਂਗੇ। 1 ਕੱਪ ਗੁੜ ਵਿੱਚ 1 ਕੱਪ ਗਰਮ ਪਾਣੀ ਕਰਕੇ ਇਹਨੂੰ ਅੱਧੇ ਘੰਟੇ ਲਈ ਰੈਸਟ ਤੇ ਰੱਖ ਦਾਂਗੇ। ਸਾਡਾ ਗੁੜ ਘੁਲ ਕੇ ਬਿਲਕੁਲ ਤਿਆਰ ਹੈ। ਇਹਨੂੰ ਛਾਣ ਲਵਾਂਗੇ ਕਿਸੇ ਖੁੱਲੇ ਬਰਤਨ ਵਿੱਚ ਤੇ ਇਹਦੇ ਵਿੱਚ 2 ਕੱਪ ਆਟਾ ਤੇ ਸੌਂਫ ਨੂੰ ਐਡ ਕਰ ਦਾਂਗੇ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਨਾ ਆ। 10 ਤੋਂ 12 ਮਿੰਟ ਇਹਨੂੰ ਚੰਗੀ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਮਿਕਸ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਬਿਲਕੁਲ ਵੀ ਕੋਈ ਗੁਠਲੀ ਨਾ ਰਹੇ। ਚੰਗੀ ਤਰ੍ਹਾਂ ਅਸੀਂ ਹੱਥਾਂ ਨਾਲ ਮਿਕਸ ਕਰ ਲੈਣਾ ਇਹਨੂੰ ਘੋਲ ਨੂੰ। ਬਿਲਕੁਲ ਪਰਫੈਕਟ ਪਾਣੀ ਪਾਇਆ ਸੀ, 1 ਕੱਪ ਹੀ ਪਾਣੀ ਪਾਣਾ, ਜ਼ਿਆਦਾ ਨਹੀਂ ਪਾਣਾ ਤੁਸੀਂ। ਜਦੋਂ ਗੁਲਗੁਲੇ ਬਣਾਉਣੇ ਸ਼ੁਰੂ ਕਰਨੇ, ਉਹ ਤੋਂ ਪਹਿਲਾਂ ਅਸੀਂ ਬੇਕਿੰਗ ਪਾਊਡਰ ਐਡ ਕਰ ਦਾਂਗੇ। ਬੇਕਿੰਗ ਪਾਊਡਰ ਦੇ ਉੱਪਰ 1 ਚਮਚ ਅਸੀਂ ਪਾਣੀ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਇੱਧਰ ਅਸੀਂ ਸਰੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਕਰਕੇ ਇਹਦੀ ਗੈਸ ਦੀ ਫਲੇਮ ਸਲੋ ਰੱਖਣੀ ਹੈ ਤੇ ਇਹਦੇ ਵਿੱਚ ਅਸੀਂ ਥੋੜ੍ਹਾ ਥੋੜ੍ਹਾ ਬੈਟਰ ਕਰਕੇ ਗੁਲਗੁਲੇ ਬਣਾਉਂਦੇ ਜਾਵਾਂਗੇ। ਇਹਨਾਂ ਨੂੰ ਸਲੋ ਗੈਸ ਤੇ ਪਕਾਉਣਾ ਤਾਂ ਕਿ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਣ। ਇਹਨਾਂ ਦੇ ਅੰਦਰ ਜਾਲੀ ਬਣਨੀ ਵਧੀਆ ਹੁੰਦੀ ਆ। ਸਾਡੇ ਗੁਲਗੁਲੇ ਬਣ ਕੇ ਬਿਲਕੁਲ ਤਿਆਰ ਆ, ਜਾਲੀਦਾਰ ਬਣ ਕੇ ਤਿਆਰ ਹੋਏ ਆ।